ਸਾਨੂੰ ਐਡੀ ਉਮੀਦ ਨਹੀਂ ਸੀ ਵੀ Jakhar ਸਾਹਿਬ ਬੜੇ ਸਿਆਣੇ ਮੈਂ ਮੰਨਦਾ ਹੁੰਦਾ ਸੀ, ਮੇਰੀ ਵਧੀਆ ਸੀ ਉਹਨਾਂ ਦੇ ਦਿਲ 'ਚ ਬੜੀ ਚੰਗੀ ਛਵੀ ਸੀ ਵੀ ਬੜੇ ਤੋਲ ਮੋਲ ਕੇ ਸ਼ਬਦ ਬੋਲਦੇ ਆ, ਪਰ ਉਹ ਪਤਾ ਨਹੀਂ ਭਾਜਪਾ ਨੇ ਕਿਹੋ ਜਿਹਾ ਟੀਕਾ ਲਾ ਦਿੰਦੀ ਆ। ਉਹ ਗਰੇਵਾਲ ਦੇ ਨਾਲ ਬੈਠੇ ਸੀ, ਉਹ ਗਰੇਵਾਲ ਵਾਲਾ ਟੀਕਾ ਇਹਦੇ ਲੱਗ ਗਿਆ ਹੁਣ। ਪਹਿਲਾਂ ਸਾਡੀਆਂ ਮੀਟਿੰਗਾਂ 'ਚ ਆਉਂਦੇ ਹੁੰਦੇ ਸੀ, ਉਦੋਂ ਕਹਿੰਦੇ ਸੀ ਕਿਸਾਨਾਂ ਦਾ ਤੁਹਾਡਾ ਮੋਰਚਾ ਸਹੀ ਆ, ਕਾਨੂੰਨ ਗਲਤ ਨੇ, ਮੈਂ ਤੁਹਾਡੇ ਨਾਲ ਆ, ਤੁਸੀਂ ਮੂਹਰੇ ਹੋ ਕੇ ਲੜਾਈ ਲੜੋ। ਤੇ ਅੱਜ ਭਾਜਪਾ 'ਚ ਚਲੇ ਗਏ ਨੇ, ਅੱਜ ਅਸੀਂ ਕਿਸਾਨ ਇਹਨਾਂ ਨੂੰ ਮਾੜੇ ਲੱਗਣ ਲੱਗ ਗਏ ਆ। ਉਹ ਸਾਡੇ ਸਵਾਲਾਂ ਦਾ ਜਵਾਬ ਦੇ ਦੇਣ। ਸਾਡੇ ਨਾਲ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਸਾਡੇ ਨਾਲ ਬੈਠ ਲੈਣ ਤੇ ਆਹਮੋ ਸਾਹਮਣੇ ਡਿਬੇਟ 'ਚ ਆ ਜਾਣ। ਭਾਈਚਾਰਾ ਸਾਡਾ ਸਾਂਝ ਨੂੰ ਖਰਾਬ ਕਰ ਰਹੇ ਆ, ਉਛਾਲ ਰਹੇ ਆ। ਭਾਜਪਾ ਦੀ ਤਾਂ ਇਹ ਹਮੇਸ਼ਾ ਹੀ ਚਾਲ ਰਹੀ ਆ ਵੀ ਆਪਸ 'ਚ ਲੋਕਾਂ ਨੂੰ ਲੜਾਓ। ਕਹਿੰਦਾ ਮੈਂ ਦੋ ਨੂੰ ਦੇਖੂੰਗਾ, ਦੋ ਨੂੰ ਜੇ ਤੁਹਾਡੀ ਸਰਕਾਰ ਬਣੂਗੀ ਦੇਖੋਗੇ ਪੰਜਾਬ 'ਚ ਤੁਹਾਡੀ ਇੱਕ ਸੀਟ ਨਹੀਂ ਆ ਰਹੀ। ਨਹੀਂ, ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜਦੇ, ਕਿਉਂਕਿ ਕੋਈ ਇਹਨਾਂ ਦਾ ਕਿਰਦਾਰ ਹੀ ਨਹੀਂ ਰਿਹਾ। Jakhar ਸਾਹਿਬ ਦਾ ਕੀ ਕਿਰਦਾਰ ਆ? ਸਾਰੀ ਉਮਰ ਕਾਂਗਰਸ 'ਚ ਰਹੇ, ਅੱਜ ਆਪ ਆਪ ਉਹ 'ਚ ਭਾਜਪਾ 'ਚ ਚਲੇ ਗਏ, ਹੁਣ ਪਤਾ ਨਹੀਂ ਕੱਲ੍ਹ ਨੂੰ ਛਾਲ ਮਾਰ ਕੇ ਫਿਰ ਕਾਂਗਰਸ 'ਚ ਚਲੇ ਜਾਣ। ਪਹਿਲਾਂ ਮਨਮੋਹਨ ਸਿੰਘ ਜੀ ਨੇ ਜਿਹੜੀ ਸਵਾਮੀਨਾਥਨ ਕਮਿਸ਼ਨ ਜਿਹੜਾ ਬਣਾਇਆ ਸੀ, ਉਦੋਂ ਵੀ ਅਸੀਂ ਘੇਰਨ ਚੱਲੇ ਸੀ ਦਿੱਲੀ, ਸਾਨੂੰ ਸੱਦ ਕੇ ਉੱਥੇ ਇਹਨਾਂ ਨੇ ਕਹਿਤਾ ਸੀ ਮੈਂ ਕਮਿਸ਼ਨ ਬਣਾ ਦਿੰਦਾ, ਪਰ ਛੇ ਸਾਲ ਇਹਨਾਂ ਨੇ ਦੱਬੀ ਰੱਖਿਆ। ਇਵੇਂ ਹੀ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਸਾਨੂੰ ਕਿਹਾ ਸੀ ਵੀ ਅਸੀਂ ਇਹ ਲਾਗੂ ਕਰਾਂਗੇ, ਦਸ ਸਾਲ ਇਹਨਾਂ ਨੇ ਲਾਗੂ ਨਹੀਂ ਕੀਤਾ। ਵੀ ਹਜ਼ਾਰਾਂ ਕਿਸਾਨ, ਸਾਡੀ ਪੰਜਾਹ ਹਜ਼ਾਰ ਸੱਠ ਹਜ਼ਾਰ ਤੋਂ ਉੱਪਰ ਤਾਂ ਲਿਸਟ ਬਣ ਗਈ ਆ, ਉਹ ਅਸੀਂ ਲੰਗਰਾਂ ਦੇ ਇੰਤਜ਼ਾਮ ਹੋਰ ਇੰਤਜ਼ਾਮਾਂ 'ਚ ਮੇਰੀ ਵੀ ਉਹ 'ਚ ਡਿਊਟੀ ਲੱਗੀ ਹੋਈ ਆ, ਅਤੇ ਉਹ ਇੱਕੀ ਤੱਕ ਤਾਂ ਅਸੀਂ ਉਹ ਭੁਗਤਾਵਾਂਗੇ, ਉੱਥੇ ਅਸੀਂ ਪੂਰੇ ਬੰਦੇ ਸਾਡੇ ਜਾਣੇ ਆ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਹੈਗਾ ਹੀ ਆ ਵੀ ਉਵੇਂ ਸਵਾਲ ਚੱਲੀ ਜਾਣਗੇ ਅਤੇ ਲੋਕਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਲਾਮਬੰਦ ਕਰੀਏ ਅਤੇ ਲੋ ਇੱਕ ਨਵੀਂ ਸਟ੍ਰੈਟਜੀ ਇਹ ਵੀ ਕਰੀਏ ਵੀ ਤੁਸੀਂ ਜਾਓ ਹੀ ਨਾ ਇਹਨਾਂ ਦੇ ਇਕੱਠਾਂ 'ਚ, ਲੋਕਾਂ ਨੂੰ ਇਹ ਕਹੀਏ ਵੀ ਤੁਸੀਂ ਜਾਓ ਹੀ ਨਾ, ਮੂਹਰੇ ਨਾ ਜਾਓ। ਪਰ ਅਸੀਂ ਇਹੀ ਇਹ ਵੀ ਜ਼ਰੂਰ ਕਹਾਂਗੇ ਵੀ ਹਿੰਸਕ ਨਹੀਂ ਹੋਣਾ। ਬਸ ਇਹ ਜੇ ਚਾਹੁੰਦੀ ਆ ਭਾਜਪਾ ਸਾਨੂੰ ਉਕਸਾ ਕੇ ਹਿੰਸਕ ਕਰਨਾ।
ਜੀ, ਤੁਸੀਂ ਦੇਖ ਰਹੇ ਹੋ D five channel Punjabi. ਇਸ ਟਾਈਮ ਅਸੀਂ ਅ, ਕਿਸਾਨ ਭਵਨ ਚੰਡੀਗੜ੍ਹ ਖੜੇ ਹਾਂ ਔਰ ਅੱਜ ਫਿਰ ਕਿਸਾਨਾਂ ਨੇ ਐਸਕੇਐਮ ਜਿਹੜੇ ਅ, ਰਾਜੇਵਾਲ ਗਰੁੱਪ ਹੈਗੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ Jakhar ਨੇ ਕਿਸਾਨਾਂ ਦੇ ਬਾਰੇ ਕਾਫੀ ਬਿਆਨਬਾਜ਼ੀ ਕੀਤੀ ਸੀ, ਉਹਨੂੰ ਲੈ ਕੇ ਉਹਨਾਂ ਨੇ ਅੱਜ ਆਪਣੇ ਪੱਖ ਰੱਖਿਆ, ਆਪਣਾ ਗੱਲ ਰੱਖੀ ਹੈ। ਤੇ ਉਹਦੇ ਵਿੱਚ ਹੀ ਜੇ ਗੱਲਬਾਤ ਕਰੀਏ ਤੇ ਹਰਿੰਦਰ ਲੱਖੋਵਾਲ ਜਿਹੜੇ ਨੇ ਉਹ ਇਸ ਟਾਈਮ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਲੱਖੋਵਾਲ ਸਾਹਿਬ, ਅੱਜ ਤੁਸੀਂ ਬੇਸਿਕ ਤਾਂ ਜੇ ਗੱਲ ਕੀਤੀ ਜਾਵੇ ਤਾਂ ਅ, Jakhar ਸਾਹਿਬ ਦੀ ਇਹ ਗੱਲਾਂ ਦਾ ਜਵਾਬ ਹੀ ਦੇਣ ਆਏ ਸੀਗੇ, ਦੇ ਰਹੇ ਸੀਗੇ। ਅ, ਉਹਨਾਂ ਨੇ ਬਹੁਤ ਕੁਝ ਕਿਹਾ, ਤੁਸੀਂ ਸੁਣਿਆ ਹੋਣਾ ਹੈ ਸਾਰਾ ਕੁਝ। ਅ, ਕਿਵੇਂ ਲੱਗਦਾ ਤੁਹਾਨੂੰ ਵੀ ਇਹ ਕਿਵੇਂ ਦੇ ਇੱਕ ਅਲੱਗ ਤਰੀਕੇ ਦੀ ਜਿਹੜੀ ਖਿੱਚਤਾਨ ਸ਼ੁਰੂ ਹੋ ਗਈ ਹੈ, ਕਿਉਂਕਿ ਅ, ਕਿਸਾਨ ਤਾਂ ਲਗਾਤਾਰ ਸੰਘਰਸ਼ ਦੇ ਵਿੱਚ ਹੈ ਹੀ ਹੈ?
ਸਾਨੂੰ ਐਡੀ ਉਮੀਦ ਨਹੀਂ ਸੀ ਵੀ Jakhar ਸਾਹਿਬ ਬੜੇ ਸਿਆਣੇ ਮੈਂ ਮੰਨਦਾ ਹੁੰਦਾ ਸੀ, ਮੇਰੀ ਵਧੀਆ ਸੀ ਉਹਨਾਂ ਦੇ ਦਿਲ 'ਚ ਬੜੀ ਚੰਗੀ ਛਵੀ ਸੀ ਵੀ ਬੜੇ ਤੋਲ ਮੋਲ ਕੇ ਸ਼ਬਦ ਬੋਲਦੇ ਆ, ਪਰ ਉਹ ਪਤਾ ਨਹੀਂ ਭਾਜਪਾ ਨੇ ਕਿਹੋ ਜਿਹਾ ਟੀਕਾ ਲਾ ਦਿੰਦੀ ਆ।
ਉਹ ਗਰੇਵਾਲ ਦੇ ਨਾਲ ਬੈਠੇ ਸੀ, ਉਹ ਗਰੇਵਾਲ ਵਾਲਾ ਟੀਕਾ ਇਹਦੇ ਲੱਗ ਗਿਆ ਹੁਣ। ਤੇ ਉੱਥੇ ਬਥੇਰਾ ਕੁਝ ਭਾਜਪਾ ਨੇ ਸਾਡੇ ਖਿਲਾਫ ਬੋਲਿਆ ਤੇ ਹੁਣ ਇਹੀ ਵੀ ਰੰਗੇ ਗਏ। ਤੇ ਉਹੋ ਜਿਹੀਆਂ ਗੱਲਾਂ ਇਹ ਕਿਸਾਨਾਂ ਨੂੰ ਬੋਲਦੇ ਆ। ਪਹਿਲਾਂ ਸਾਡੀਆਂ ਮੀਟਿੰਗਾਂ 'ਚ ਆਉਂਦੇ ਹੁੰਦੇ ਸੀ, ਉਦੋਂ ਕਹਿੰਦੇ ਸੀ ਕਿਸਾਨਾਂ ਦਾ ਤੁਹਾਡਾ ਮੋਰਚਾ ਸਹੀ ਆ, ਕਾਨੂੰਨ ਗਲਤ ਨੇ, ਮੈਂ ਤੁਹਾਡੇ ਨਾਲ ਆ, ਤੁਸੀਂ ਮੂਹਰੇ ਹੋ ਕੇ ਲੜਾਈ ਲੜੋ। ਤੇ ਅੱਜ ਭਾਜਪਾ 'ਚ ਚਲੇ ਗਏ ਨੇ, ਅੱਜ ਅਸੀਂ ਕਿਸਾਨ ਇਹਨਾਂ ਨੂੰ ਮਾੜੇ ਲੱਗਣ ਲੱਗ ਗਏ ਆ। ਤੇ ਅਸੀਂ ਸਵਾਲ ਗਿਆਰਾਂ ਦਿੱਤੇ ਸੀ, ਉਹ ਸਵਾਲਾਂ ਦਾ ਜਵਾਬ ਇਹਨਾਂ ਨੇ ਇੱਕ ਸਵਾਲ ਦਾ ਜਵਾਬ ਨਹੀਂ ਦਿੱਤਾ। ਉਹ ਸਾਡੇ ਸਵਾਲਾਂ ਦਾ ਜਵਾਬ ਦੇ ਦੇਣ। ਸਾਡੇ ਨਾਲ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਸਾਡੇ ਨਾਲ ਬੈਠ ਲੈਣ ਤੇ ਆਹਮੋ ਸਾਹਮਣੇ ਡਿਬੇਟ 'ਚ ਆ ਜਾਣ, ਸਾਡੇ ਜੋ ਸਵਾਲਾਂ ਦੇ ਜਵਾਬ ਦੇਣ। ਅਸੀਂ ਸਵਾਲਾਂ ਦੇ ਜਵਾਬ ਮੰਗਦੇ ਹਾਂ, ਹੋਰ ਅਸੀਂ ਕੁਝ ਨਹੀਂ ਕਰਦੇ। ਪਰ ਸ਼ਬਦਾਵਲੀ ਗਲਤ ਆ, ਜਿਵੇਂ ਹੰਸਰਾਜ ਹੰਸ ਵੀ ਨੇ ਵੀ ਸ਼ਬਦਾਵਲੀ ਵਰਤੀ ਆ, ਬਹੁਤ ਮਾੜੀ ਸ਼ਬਦਾਵਲੀ ਉਹਨਾਂ ਨੇ ਵਰਤੀ ਗਈ ਆ। ਉਹ ਕਹਿੰਦਾ ਆਪਦੇ ਆਪ ਨੂੰ ਮੈਂ ਬਹੁਤ ਗਰੀਬ ਹਾਂ, ਪਿਛਲੇ ਪੰਜ ਸਾਲ ਲੋਕ ਸਭਾ ਮੈਂਬਰ ਰਹੇ ਨੇ। ਉਹ ਸਾਨੂੰ ਦੱਸਣ ਵੀ ਇੱਕ ਵਾਰੀ ਉਹ ਗਰੀਬਾਂ ਦੇ, ਮਜ਼ਦੂਰਾਂ ਦੇ ਕਿਸੇ ਲਈ ਕੋਈ ਦੱਸਣ ਵੀ ਬੋਲੇ ਆ, ਕਿਸਾਨਾਂ ਲਈ ਬੋਲੇ ਆ। ਮੈਂ ਆਉਂਦਾ ਰਿਹਾ ਜੀ, ਇੱਕ ਦਿਨ ਨੂੰ ਫੋਟੋ ਪਾ ਦੇਣ ਕਿਸੇ ਮੋਰਚੇ 'ਚ ਆਏ ਆ ਜਾਂ ਕਿਤੇ ਆਏ ਆ। ਉਹ ਤਾਂ ਦਿੱਲੀਓਂ ਨਹੀਂ ਬੜੇ ਗਰੀਬ ਕਿੱਥੋਂ ਆ, ਕਰੋੜ ਰੁਪਏ ਦੀ ਉਹਨਾਂ ਕੋਲ ਕਾਰ ਆ, ਬਾਰਾਂ ਕਰੋੜ ਦੀ ਕੋਠੀ ਆ। ਜਿੰਨੇ ਇੱਥੇ ਐਮਪੀ ਖੜੇ ਨੇ ਫਰੀਦਕੋਟ 'ਚ ਸਾਰਿਆਂ ਨੂੰ ਅਮੀਰ ਆ, ਜਿੰਨੇ ਮੇਰੇ ਖਿਆਲ ਪੰਜਾਬ 'ਚ ਖੜੇ ਹੋਣੇ ਆ ਉਹ ਅੱਧਿਆਂ ਤੋਂ ਵੱਧ ਅਮੀਰ ਹੋਣਗੇ। ਤੇ ਇਸ ਲਈ ਗਰੀਬ ਨਹੀਂ, ਜਾਣ ਬੁੱਝ ਕੇ ਉਹ ਗਰੀਬਾਂ ਨੂੰ ਇਸ ਤਰ੍ਹਾਂ ਉਕਸਾ ਰਹੇ ਨੇ। ਉਹ ਭਾਈਚਾਰਾ ਸਾਡਾ ਸਾਂਝ ਨੂੰ ਖਰਾਬ ਕਰ ਰਹੇ ਆ, ਉਛਾਲ ਰਹੇ ਆ। ਭਾਜਪਾ ਦੀ ਤਾਂ ਇਹ ਹਮੇਸ਼ਾ ਹੀ ਚਾਲ ਰਹੀ ਆ ਵੀ ਆਪਸ 'ਚ ਲੋਕਾਂ ਨੂੰ ਲੜਾਓ, ਹਿੰਦੂ ਸਿੱਖ ਨੂੰ ਲੜਾਓ, ਹਿੰਦੂ ਮੁਸਲਮਾਨ ਨੂੰ ਲੜਾਓ, ਇਸ ਤਰ੍ਹਾਂ ਵੋਟਾਂ ਬਟੋਰੋ। ਇਹ ਕੰਮ ਦੁਬਾਰਾ ਭਾਜਪਾ ਹੁਣ ਪੰਜਾਬ 'ਚ ਕਰ ਰਹੀ ਆ। ਵਪਾਰੀਆਂ ਨੂੰ ਸਾਡੇ ਨਾਲ ਲੜਾਉਣਾ ਚਾਹੁੰਦੀ ਆ, ਜਿਹੜੇ ਸਾਡੇ ਮਜ਼ਦੂਰ ਭਰਾ ਉਹਨਾਂ ਨੂੰ ਇਹ ਪਾਸੇ ਕਰਕੇ ਲੜਾਉਣਾ ਚਾਹੁੰਦੀ ਆ, ਜੋ ਇਹ ਮਨਸੂਬੇ ਪੂਰੇ ਹੋਣਗੇ। ਫਿਰ ਕਹਿੰਦਾ ਮੈਂ ਦੋ ਨੂੰ ਦੇਖੂੰਗਾ, ਦੋ ਨੂੰ ਜੇ ਤੁਹਾਡੀ ਸਰਕਾਰ ਬਣੂਗੀ ਦੇਖੋਗੇ, ਪੰਜਾਬ 'ਚ ਤੁਹਾਡੀ ਇੱਕ ਸੀਟ ਨਹੀਂ ਆ ਰਹੀ, ਕਿਵੇਂ ਦੇਖੋਗੇ? ਪੰਜਾਬੀਆਂ ਨੂੰ ਨਹੀਂ ਵਿਗਾੜੋਗੇ ਕੋਈ। ਮੋਦੀ ਵੀ ਕਹਿੰਦੇ ਸੀ ਮੈਂ ਦੇਖੂੰਗਾ ਇਹਨਾਂ ਨੂੰ। ਪੰਜਾਬੀ ਬੜੇ ਮਹਾਨ ਨੇ, ਜੇ ਤੁਸੀਂ ਪਿਆਰ ਨਾਲ ਪੇਸ਼ ਆਉਂਦੇ ਹੋ ਤਾਂ ਇਹ ਪਿਆਰ ਕਰਦੇ ਨੇ। ਜੇ ਤੁਸੀਂ ਕਹੋਗੇ ਮੈਂ ਦੇਖੂੰਗਾ, ਫਿਰ ਇਹ ਨਹੀਂ ਮੰਨਦੇ ਪੰਜਾਬੀ। ਫਿਰ ਕੋਈ ਗੱਲ ਨਹੀਂ, ਜਿਵੇਂ ਉਹ ਕਰਨਗੇ ਤਾਂ ਅਸੀਂ ਦੇਖਾਂਗੇ।
ਲਖੋਵਾਲ ਸਾਹਿਬ, ਪਿਛਲੀ ਵਾਰ ਇਹਨਾਂ ਨੇ ਕਿਹਾ ਸੀਗਾ, ਐਦਾਂ ਨਹੀਂ ਲੱਗਦਾ ਜਿਵੇਂ ਭਾਜਪਾ ਵੀ ਥੋੜੀ ਜਿਹੀ ਸ਼ਾਇਦ ਜਿਸ ਤਰ੍ਹਾਂ ਕਹਿੰਦੇ ਨੇ ਡਗਮਗਾਈ ਹੋਈ ਹੈ, ਜਾਂ ਬਿਆਨ ਵੀ ਉਹਨਾਂ ਦੇ ਬੜੇ ਵੱਖ-ਵੱਖ ਜਿਹੇ ਆ ਰਹੇ ਨੇ ਲੀਡਰਾਂ ਦੇ। ਪਿਛਲੀ ਵਾਰ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਦੂਜੀਆਂ ਵਿਰੋਧੀ ਪਾਰਟੀਆਂ ਨੂੰ ਘੇਰਿਆ ਸੀਗਾ ਵੀ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ ਜਾਂ ਫਿਰ ਜਿਹੜੀ ਅਕਾਲੀ ਦਲ ਹੈ, ਉਹਨਾਂ ਦੇ ਜਿਹੜੇ ਵਰਕਰਸ ਨੇ ਉਹ ਕਿਸਾਨਾਂ ਦੇ ਵਿੱਚ ਜਿਹੜੇ ਜਾ ਕੇ ਬਹਿ ਜਾਂਦੇ ਆ ਤੇ ਹੁੜਦੰਗ ਕਰਦੇ ਆ। ਉਹਦੇ ਪਾਸੇ ਦੂਜੇ ਪਾਸੇ ਤੁਸੀਂ ਲਗਾਤਾਰ ਹਦਾਇਤਾਂ ਕਰ ਰਹੇ ਹੋ ਆਪਣੇ ਕਾਰਜਕਰਤਾਵਾਂ ਨੂੰ ਜਾਂ ਜਿਹੜੇ ਤੁਹਾਡੇ ਵਰਕਰਸ ਨੇ ਵੀ ਤੁਸੀਂ ਸ਼ਾਂਤੀ ਦੇ ਨਾਲ ਬਿਲਕੁਲ ਕੈਡਰ ਜਿਹੜਾ ਹੈ ਉਹ ਸ਼ਾਂਤੀ ਬਹਾਲ ਕਰਕੇ ਸਵਾਲ ਸਵਾਲ ਕਰਨੇ ਨੇ। ਗਿਆਰਾਂ ਸਵਾਲਾਂ ਦੀ ਲਿਸਟ ਤੁਸੀਂ ਅੱਜ ਵੀ ਸਾਡੇ ਹੱਥਾਂ 'ਚ ਫੜਾਈ ਹੈ। ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਕਿ ਸੱਤਾਧਾਰੀ ਪਾਰਟੀ ਹੈ, ਉਹਨੂੰ ਅਸੀਂ ਇਹ ਸਵਾਲ ਸਾਰੇ ਕਰਾਂਗੇ। ਪਰ ਹੁਣ ਜਿੱਥੋਂ ਤੱਕ Jakhar ਸਾਹਿਬ ਦੀ ਗੱਲ ਕਰੀਏ, ਉਸ ਦਿਨ ਥੋੜੇ ਜਿਹੇ ਕਾਫੀ ਗੰਭੀਰ ਗੁੱਸੇ 'ਚ ਸੀਗੇ। ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਐਡੀ ਗੱਲ ਹੈ ਤਾਂ ਸਾਡਾ ਵਿਰੋਧ ਕਰਦੇ ਬੇਸ਼ੱਕ ਕਰਨ, ਕਰ ਰਹੇ ਨੇ ਲਗਾਤਾਰ, ਮੈਨੂੰ ਵੀ ਘੇਰਿਆ, ਸਾਡੇ ਹੋਰ ਲੋਕਾਂ ਨੂੰ ਘੇਰਿਆ, ਸਾਨੂੰ ਪ੍ਰਚਾਰ ਨਹੀਂ ਕਰਨ ਦੇ ਰਹੇ। ਪਰ ਦੂਜੇ ਪਾਸੇ ਕਹਿੰਦੇ ਕਿਸੇ ਇੱਕ ਪਾਰਟੀ ਦੇ ਨਾਲ ਤਾਂ ਜੁੜ ਜਾਣ, ਕਿਸੇ ਇੱਕ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਐਲਾਨ ਕਰ ਦੇਣ ਵੀ ਅਸੀਂ ਉਸ ਪਾਰਟੀ ਦੇ ਨਾਲ ਹੈਗੇ ਆ ਤੇ ਉੱਥੋਂ ਆਪਣੇ ਐਮਪੀਆਂ ਉੱਥੇ ਉਹਨਾਂ ਨੂੰ ਸਮਰਥਨ ਦੇਣ, ਐਮਪੀ ਬਣਵਾਉਣ ਤੇ ਉਹ ਕਰਨ, ਜਾਂ ਫਿਰ ਆਪ ਜਿਹੜਾ ਰਾਜਨੀਤੀ ਦੇ ਵਿੱਚ ਆਉਣ। ਕਹਿੰਦੇ ਉਹ ਤਾਂ ਖੈਰ ਹੁਣ ਕਹਿਣਗੇ ਵੀ Jakhar ਨੇ ਕਹਿਣਾ ਵੀ Jakhar ਨੇ ਕਿਹਾ ਵੀ ਬਿਆਨ ਜਿਹੜਾ ਲੇਟ ਦਿੱਤਾ ਕਿਉਂਕਿ ਨਾਮਜ਼ਦਗੀਆਂ ਜਿਹੜੀਆਂ ਭਰੀਆਂ ਜਾ ਚੁੱਕੀਆਂ।
ਨਹੀਂ, ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜਦੇ, ਕਿਉਂਕਿ ਕੋਈ ਇਹਨਾਂ ਦਾ ਕਿਰਦਾਰ ਹੀ ਨਹੀਂ ਰਿਹਾ। Jakhar ਸਾਹਿਬ ਦਾ ਕੀ ਕਿਰਦਾਰ ਆ? ਸਾਰੀ ਉਮਰ ਕਾਂਗਰਸ 'ਚ ਰਹੇ, ਅੱਜ ਆਪ ਆਪ ਉਹ ਭਾਜਪਾ 'ਚ ਚਲੇ ਗਏ, ਹੁਣ ਪਤਾ ਨਹੀਂ ਕੱਲ੍ਹ ਨੂੰ ਛਾਲ ਮਾਰ ਕੇ ਫਿਰ ਕਾਂਗਰਸ 'ਚ ਚਲੇ ਜਾਣ। ਇਸ ਤਰ੍ਹਾਂ ਕਿੰਨੇ ਲੀਡਰ ਅਕਾਲੀਆਂ ਦੇ ਆਪ 'ਚ ਗਏ ਨੇ, ਆਪ ਵਾਲਿਆਂ ਦੇ ਅਕਾਲੀਆਂ 'ਚ ਗਏ ਆ, ਕਿੰਨੇ ਭਾਜਪਾ ਦੇ ਵਿੱਚ ਕਾਂਗਰਸ ਦੇ ਗਏ ਨੇ। ਅਸੀਂ ਇਹਨਾਂ ਦੇ ਇਹਨਾਂ ਦਾ ਕੋਈ ਕਿਰਦਾਰ ਨਹੀਂ, ਅਸੀਂ ਕਿਸੇ ਪਾਰਟੀ ਨੂੰ ਇੱਕ ਨੂੰ ਸਪੋਰਟ ਨਹੀਂ ਕਰਦੇ। ਜਿਹੜੀਆਂ ਸੱਤਾਧਾਰੀ ਪਾਰਟੀਆਂ ਹੁੰਦੀਆਂ ਨੇ, ਭਾਵੇਂ ਪੰਜਾਬ ਦੀ ਸੱਤਾਧਾਰੀ ਪਾਰਟੀ ਆ, ਭਾਵੇਂ ਸੈਂਟਰ ਦੀ ਸੱਤਾਧਾਰੀ ਪਾਰਟੀ ਆ, ਜਿਨ੍ਹਾਂ ਨੇ ਸਾਨੂੰ ਵਾਅਦੇ ਕਰਕੇ ਸਰਕਾਰਾਂ ਬਣਾਈਆਂ, ਉਹਨਾਂ ਤੋਂ ਸਵਾਲ ਸਾਡੇ ਬਣਦੇ ਆ। ਉਹੀ ਸਵਾਲ ਅਸੀਂ ਅੱਜ ਜਿਹੜੀ ਆ ਆਪ ਪਾਰਟੀ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਪਿਛਲੇ ਦਿਨੀ, ਉਹ ਸਾਡੇ ਪੂਰੇ ਨਹੀਂ ਕੀਤੇ। ਉਹੀ ਸਵਾਲ ਅਸੀਂ ਆਪ ਵਾਲਿਆਂ ਨੂੰ ਅੱਜ ਦਿੱਤੇ ਨੇ, ਤੁਹਾਡੇ ਰਾਹੀਂ ਦਿੱਤੇ ਨੇ, ਲੋਕਾਂ ਨੂੰ ਦਿੱਤੇ ਆ ਵੀ ਆਪ ਵਾਲਿਆਂ ਨੂੰ ਵੀ। ਖੁੱਡੀਆਂ ਸਾਹਿਬ ਨੂੰ ਸਵਾਲ ਪੁੱਛ ਰਹੇ ਨੇ ਲੋਕ ਵੀ ਹੜ੍ਹਾਂ ਦਾ ਮੁਆਵਜ਼ਾ ਨਹੀਂ ਆਇਆ, ਇਹ ਕਿਵੇਂ ਕਹਿ ਸਕਦੇ ਆ ਵੀ ਨਹੀਂ ਪੁੱਛਦੇ? ਤੇ ਉਹਨਾਂ ਨੂੰ ਵੀ ਸਵਾਲ ਪੁੱਛੇ ਜਾ ਰਹੇ ਨੇ। ਹੁਣ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਵੀ ਸਾਰੇ ਜਿਹੜੇ ਪਾ ਜਿਨ੍ਹਾਂ ਨੇ ਵਾਅਦੇ ਕੀਤੇ ਉਹਨਾਂ ਨੂੰ ਸਵਾਲ ਪੁੱਛੇ ਜਾਣਗੇ।
ਲੱਖੋਵਾਲ ਸਾਹਿਬ, ਜਿੱਥੋਂ ਤੱਕ ਗੱਲ ਕੀਤੀ ਜਾਵੇ, ਅਲਟੀਮੇਟਲੀ ਇੱਕ ਜੂਨ ਨੂੰ ਜੋ ਜਿਸ ਦਿਨ ਚੋਣਾਂ ਮਤਲਬ ਹੋਣੀਆਂ ਨੇ, ਜਿਸ ਦਿਨ ਵੋਟਾਂ ਪੈਣੀਆਂ ਨੇ, ਉਸ ਦਿਨ ਤੁਸੀਂ ਸਾਰੇ ਕਿਸਾਨ, ਉਹਨਾਂ ਦੇ ਕੈਡਰ, ਪਰਿਵਾਰ, ਫਾਲੋਅਰਸ, ਉਹ ਸਾਰੇ ਸਾਰੇ ਵੋਟਾਂ ਤਾਂ ਪਾਉਣ ਜਾਓਗੇ। ਤੁਸੀਂ ਆਲਰੇਡੀ ਕਿਹਾ ਹੈ ਵੀ ਉਸ ਬੰਦੇ ਨੂੰ ਵੋਟ ਪਾ ਦਿੱਤੀ ਜਾਏ, ਉਸ ਕੈਂਡੀਡੇਟ ਨੂੰ ਵੋਟ ਪਾ ਦਿੱਤੀ ਜਾਏ ਜਿੱਥੋਂ ਜਿਹੜੇ ਲੱਗਦਾ ਹੋਵੇ ਵੀ ਉਹਦੇ ਜਿੱਤਣ ਦੇ ਅਸਾਰ ਜ਼ਿਆਦਾ ਨੇ। ਉਹਦੇ ਵਿੱਚ ਤਾਂ ਕੋਈ ਵੀ ਹੋ ਸਕਦਾ। ਜੇ ਕਿਸੇ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਜਾਂ ਕਿਤੇ ਆਮ ਆਦਮੀ ਪਾਰਟੀ ਵਾਲਾ ਜਾਂ ਕਿਤੇ ਦੂਜਾ ਤੀਜਾ ਹੋਏਗਾ, ਉਸੇ ਉਸੇ ਤਰੀਕੇ ਦੇ ਨਾਲ ਪਾਓ। ਜੇ ਭਾਜਪਾ ਵਾਲਾ, ਵੈਸੇ ਤੁਸੀਂ ਕਹਿ ਚੁੱਕੇ ਕਿ ਭਾਜਪਾ ਨੂੰ ਨਹੀਂ ਪਾਉਣੀ ਹੈਗੀ।
ਨਹੀਂ, ਸਾਡੀ ਇਕੱਲਾ ਭਾਜਪਾ ਦਾ ਵਿਰੋਧ ਆ ਵੀ ਉਹਨਾਂ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਉਹਨਾਂ ਨੇ ਸਾਡੇ ਕਿਸਾਨ ਸ਼ਹੀਦ ਕੀਤੇ ਆ, ਸਾਨੂੰ ਰੋਕਿਆ, ਸਾਡੇ ਸ਼ੁਭਕਰਨ ਸ਼ਹੀਦ ਕੀਤਾ, ਚਾਰ ਸੌ ਕਿਸਾਨ ਫੱਟੜ ਕੀਤੇ ਆ। ਸਾਡਾ ਤਾਜ਼ਾ ਤਾਜ਼ਾ ਉਹਨਾਂ ਨਾਲ ਗੁੱਸਾ। ਪੰਜਾਬ ਵਾਲਿਆਂ ਨਾਲ ਤਾਂ ਜਦ ਮਰਜ਼ੀ ਇਹਨਾਂ ਨਾਲ, ਆਪ ਵਾਲਿਆਂ ਨਾਲ ਤਾਂ ਨਿਪਟ ਲਵਾਂਗੇ, ਇਹਨਾਂ ਕੋਲ ਸਮਾਂ ਹੈਗਾ, ਤੇ ਇਹਨਾਂ ਨਾਲ ਤਾਂ ਦੂਜੀਆਂ ਇਲੈਕਸ਼ਨਾਂ ਵੀ ਆਉਣੀਆਂ ਨੇ, ਫਿਰ ਵੀ ਅਸੀਂ ਮੋਰਚੇ ਲਾਉਣੇ ਆ, ਇਹਨਾਂ ਨਾਲ ਤਾਂ ਅਸੀਂ ਮੰਗਾ ਇਹਨਾਂ ਤੋਂ ਨਿਪਟ ਲਵਾਂਗੇ। ਅਸੀਂ ਇਹ ਕਿਹਾ ਵੀ ਹੋਰ ਜਿਹੜੀ ਮਰਜ਼ੀ ਪਾਰਟੀ ਨੂੰ ਤੁਸੀਂ ਵੋਟ ਪਾ ਸਕਦੇ ਹੋ।
ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜਾ ਆਪਣੀ ਗੱਲਾਂ ਤੋਂ ਮੁਕਰ ਕੇ ਤੁਸੀਂ ਵੀ ਮੋਰਚੇ ਲਾਣੇ ਸੀਗੇ, ਤੁਸੀਂ ਮੋਰਚੇ ਨਹੀਂ ਲਾਏ। ਨਾਲੇ ਕਹਿੰਦੇ ਤੁਹਾਡੇ ਕੋਲ ਪੋਲੀਟੀਕਲ ਨਾਨ ਪੋਲੀਟੀਕਲ ਦਾ ਦੋ ਦਾ ਝਗੜਾ ਪਿਆ ਹੋਇਆ, ਤੁਸੀਂ ਤਾਂ ਆਪ ਹੀ ਇੱਕ ਨਹੀਂ ਹੈਗੇ, ਸਾਡੇ ਕਾਹਦੇ ਵਿਰੋਧ ਕਰਦੇ ਹੋ?
ਸਾਡੀਆਂ ਮੰਗਾਂ ਇੱਕ ਨੇ, ਕੋਈ ਗੱਲ ਨਹੀਂ। ਅੱਗੇ ਵੀ ਅਸੀਂ ਪੱਚੀ ਤੀਹ ਜਥੇਬੰਦੀਆਂ ਸੀ, ਬੱਤੀ ਜਥੇਬੰਦੀਆਂ ਜਾ ਕੇ ਮੋਰਚਾ ਰਲ- ਲੜਿਆ, ਦੇਸ਼ ਦੀਆਂ ਸਾਢੇ ਚਾਰ ਪੰਜ ਸੌ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਸਾਡੀ ਕਮੇਟੀ ਬਣੀ ਹੋਈ ਆ, ਸਾਡੀ ਗੱਲਬਾਤ ਚੱਲਦੀ ਆ। ਜਦ ਅਸੀਂ ਕੋਈ ਅਗਲਾ ਮੋਰਚਾ ਲਾਇਆ, ਉਹ ਵੀਰਾਂ ਨੇ ਥੋੜ੍ਹੀ ਗਲਤੀ ਕਾਹਲੀ ਕਰ ਲਈ, ਉਹ ਮੋਰਚਾ ਲੱਗ ਗਿਆ, ਸਾਡੇ ਨਾਲ ਕੋਈ ਰਾਏ ਮਸ਼ਵਰਾ ਚੰਗੀ ਤਰ੍ਹਾਂ ਨਹੀਂ ਕੀਤਾ ਗਿਆ, ਤੇ ਪਰ ਅਸੀਂ ਉਹਨਾਂ ਕਰਕੇ ਜਿਹੜਾ ਪਾਣੀਆਂ ਦਾ ਜਿਹੜਾ ਕੋਈ ਚੰਡੀਗੜ੍ਹ ਰਾਜੇਵਾਲ ਸਾਹਿਬ ਨੇ ਮੋਰਚਾ ਲਾਉਣਾ ਸੀ, ਉਹ ਉਹਨਾਂ ਕਰਕੇ ਨਹੀਂ ਲਾਇਆ ਵੀ ਉਹ ਮੋਰਚਾ ਕਮਜ਼ੋਰ ਨਾ ਹੋ ਜਾਵੇ, ਦੋ ਮੋਰਚੇ ਪੈਰਲਲ ਨਹੀਂ ਚਲਾਉਣੇ।
ਕਾਂਗਰਸ ਪਾਰਟੀ ਨੇ ਬੜਾ ਲੰਬਾ ਚੌੜਾ ਆਪਣਾ ਨਿਆਂ ਪੱਤਰ ਜਿਹੜਾ ਉਹ ਜਾਰੀ ਕੀਤਾ ਕਿਸਾਨਾਂ ਦੇ ਲਈ ਵੀ। ਉਹਨਾਂ ਨੇ ਸਭ ਤੋਂ ਉੱਪਰ ਜਿਹੜਾ ਰੱਖਿਆ ਨਾ, ਉਹ ਗਰੰਟੀ ਕਾਨੂੰਨ ਵਾਲੀ ਗੱਲ ਕੀਤੀ ਹੈ, ਰੱਖਿਆ ਉਹਦੇ ਥੱਲੇ ਵੀ, ਔਰ ਫਿਰ ਦੂਜੇ ਪਾਸੇ ਮਜ਼ਦੂਰਾਂ ਦੀ ਵੀ ਗੱਲ ਕੀਤੀ ਹੈ, ਚਾਹੇ ਉਹ ਨਰੇਗਾ ਹੋਏ, ਮਨਰੇਗਾ ਹੋਏ ਜਾਂ ਜੋ ਵੀ ਹੋਵੇ। ਔਰ ਰਾਹੁਲ ਗਾਂਧੀ ਵੀ ਲਗਾਤਾਰ, ਪ੍ਰਿਯੰਕਾ ਗਾਂਧੀ ਵੀ, ਖਾਸ ਕਰਕੇ ਜੇ ਰਾਹੁਲ ਦੀ ਗੱਲ ਕਰੀਏ, ਉਹ ਕਹਿੰਦੇ ਜਿਸ ਤਰੀਕੇ ਦੇ ਨਾਲ ਮੋਦੀ ਨੇ ਸਾਰਾ ਦਾ ਸਾਰਾ ਜਿਹੜਾ ਹੈ ਉਹ ਵੱਡੇ ਘਰਾਣਿਆਂ ਨੂੰ ਪੈਸਾ ਦਿੱਤਾ ਹੈ, ਕਰੋੜਾਂ ਪੈਸੇ ਦਿੱਤੇ ਆ, ਉਸੇ ਤਰੀਕੇ ਦੇ ਨਾਲ ਅਸੀਂ ਓਨੇ ਹੀ ਪੈਸਿਆਂ ਦੇ ਨਾਲ ਬਾਕੀ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, ਗਰੀਬਾਂ ਨੂੰ ਅਸੀਂ ਲੱਖਪਤੀ ਬਣਾਵਾਂਗੇ। ਪਰ ਜੇ ਗੱਲ ਉਹੀ ਨਿਆਂ ਪੱਤਰ ਦੀ ਕੀਤੀ ਜਾਏ, ਨਿਆਂ ਪੱਤਰ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੀ ਗਰੰਟੀ ਦਾ ਕਾਨੂੰਨ ਸਭ ਤੋਂ ਉੱਪਰ ਰੱਖਿਆ।
ਨਹੀਂ, ਪਰ ਇਹ ਲੋਕ ਜਿਹੜੇ ਆ ਵੋਟਾਂ ਲੈਣ ਲਈ, ਪਹਿਲਾਂ ਮਨਮੋਹਨ ਸਿੰਘ ਜੀ ਨੇ ਜਿਹੜੀ ਆ ਸਵਾਮੀਨਾਥਨ ਕਮਿਸ਼ਨ ਜਿਹੜਾ ਬਣਾਇਆ ਸੀ, ਉਦੋਂ ਵੀ ਅਸੀਂ ਘੇਰਨ ਚੱਲੇ ਸੀ ਦਿੱਲੀ, ਸਾਨੂੰ ਸੱਦ ਕੇ ਉੱਥੇ ਇਹਨਾਂ ਨੇ ਕਹਿਤਾ ਸੀ ਮੈਂ ਕਮਿਸ਼ਨ ਬਣਾ ਦਿੰਦਾ, ਪਰ ਛੇ ਸਾਲ ਇਹਨਾਂ ਨੇ ਦੱਬੀ ਰੱਖਿਆ। ਇਵੇਂ ਹੀ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਸਾਨੂੰ ਕਿਹਾ ਸੀ ਵੀ ਅਸੀਂ ਇਹ ਲਾਗੂ ਕਰਾਂਗੇ, ਦਸ ਸਾਲ ਇਹਨਾਂ ਨੇ ਲਾਗੂ ਨਹੀਂ ਕੀਤਾ। ਅਸੀਂ ਤਾਂ ਚੋਣ ਕਮਿਸ਼ਨ ਨੂੰ ਇਹ ਵੀ ਕਹਿ ਕੇ ਆਏ ਹਾਂ ਤੇ ਇਹ ਬੇਨਤੀ ਕਰਾਂਗੇ, ਜਿਹੜੇ ਲੋਕ ਇਹੋ ਜਿਹੇ ਲੁਭਾਣੇ ਵਾਅਦੇ ਕਰਦੇ ਆ, ਜੇ ਉਹ ਪੂਰੇ ਨਹੀਂ ਕਰਦੇ, ਇੱਕ ਟਾਈਮ ਬਾਉਂਡ ਹੋਣਾ ਚਾਹੀਦਾ, ਸਾਲ ਲੈ ਲੈਣ, ਦੋ ਸਾਲ ਲੈ ਲੈਣ, ਜੇ ਉਹਦੇ ਵਿੱਚ ਇਹ ਵਾਅਦੇ ਪੂਰੇ ਨਹੀਂ ਕਰਦੇ ਤਾਂ ਇਹਨਾਂ ਦੀ ਪਾਰਟੀਆਂ ਦੀ ਮਾਨਤਾ ਰੱਦ ਹੋਣੀ ਚਾਹੀਦੀ ਆ। ਐਵੇਂ ਲੋਕਾਂ ਨੂੰ ਭਰਮਾ ਕੇ ਇਹ ਵੋਟਾਂ ਲੈ ਲੈਂਦੇ ਆ ਤੇ ਮੁੜ ਕੇ ਵਾਅਦੇ ਪੂਰੇ ਨਹੀਂ ਕਰਦੇ।
ਇਹ ਵੀ ਬਾਰ-ਬਾਰ ਗੱਲ ਉੱਠ ਰਹੀ ਹੈ ਜੀ, ਜਿਹੜਾ ਉਹ ਪਿੱਛੇ ਇੱਕ ਟੱਸਲ ਹੋ ਗਈ ਪੁਲਿਸ ਤੇ ਕੁਝ ਉਹਨਾਂ ਦੇ ਵਿੱਚ, ਕਹਿੰਦੇ ਜੀ ਕਿਸਾਨਾਂ ਦੀ ਔਰ ਉਹਨਾਂ 'ਚ ਆਪਸ 'ਚ ਭਿੜ ਪਏ, ਵਪਾਰੀਆਂ ਨਾਲ ਭਿੜ ਪਏ, ਇੱਦਾਂ ਦੀਆਂ ਜਿਹੜੀਆਂ ਬਾਰ-ਬਾਰ ਹਰਕਤਾਂ ਹੋ ਰਹੀਆਂ ਨੇ ਤੇ ਕਿਸਾਨ ਜਿਹੜੇ ਨੇ ਉਹ ਸਹਿਜ ਨਹੀਂ ਹੈਗੇ, ਉਹ ਕਿਤੇ ਨਾ ਕਿਤੇ ਖਰੂਦਪੁਣਾ ਜਿਹੜਾ ਉਹ ਪਾ ਰਹੇ ਨੇ।
ਨਹੀਂ, ਉਹ ਕੋਈ ਗਲਤਫਹਿਮੀ ਦਾ ਸ਼ਿਕਾਰ ਹੋਏ ਨੇ, ਉਹ ਸਾਡੇ ਐਸਕੇਐਮ ਦੇ ਕੋਈ ਲੀਡਰ ਜਾਂ ਉਹਨਾਂ ਦੇ ਵਿੱਚ ਨਹੀਂ ਸੀ। ਅਸੀਂ ਸਾਰਿਆਂ ਨੂੰ ਹੁਣ ਦੁਬਾਰਾ ਫਿਰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ, ਸਾਰਿਆਂ ਨੂੰ ਫਿਰ ਅਪੀਲ ਕੀਤੀ ਆ ਵੀ ਆਪਾਂ ਭਿੜਨਾ ਨਹੀਂ ਹੈਗਾ, ਸ਼ਾਂਤਮਈ ਢੰਗ ਨਾਲ ਸਾਈਡ 'ਤੇ ਹੋ ਕੇ ਆਪਾਂ ਜਿਹੜੀਆਂ ਗੱਲਾਂ ਨੇ ਉਹ ਕਰਨੀਆਂ ਨੇ ਤੇ ਕਿਸੇ ਨਾਲ ਲੜਾਈ ਵਾਲੇ ਝਗੜੇ ਵੱਲ ਨਹੀਂ ਪੈਣਾ।
ਭਾਜਪਾ ਦੇ ਵੱਡੇ ਲੀਡਰ ਆ ਰਹੇ ਨੇ, ਅਮਿਤ ਸ਼ਾਹ ਆਣਗੇ, ਮੋਦੀ ਜੀ ਆ ਰਹੇ ਨੇ, ਉਧਰ ਅਰਵਿੰਦ ਕੇਜਰੀਵਾਲ ਵੀ ਅੱਜ ਕੱਲ੍ਹ ਫੇਰੀ ਤੇ ਨੇ, ਖਾਸ ਕਰਕੇ ਪੰਜਾਬ ਫੇਰੀ ਤੇ ਨੇ। ਤੁਸੀਂ ਜਾਰੀ ਜਿਹੜਾ ਕੀਤਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਵਾਸਤੇ ਕੀਤਾ ਤੇ ਆਮ ਆਦਮੀ ਪਾਰਟੀ ਦੇ ਕਿਉਂਕਿ ਉਹ ਕਨਵੀਨਰ ਨੇ, ਕੀ ਤੁਸੀਂ ਇਹਨਾਂ ਸਾਰਿਆਂ ਨੂੰ ਵੀ ਘੇਰੋਗੇ, ਸਵਾਲ ਪੁੱਛੋਗੇ ਇਹਨਾਂ ਨੂੰ ਵੀ?
ਹਾਂ, ਜਿਹੜੇ ਆਉਣਗੇ ਅਸੀਂ ਕੋਸ਼ਿਸ਼ ਕਰਾਂਗੇ ਸਵਾਲ ਪੁੱਛਣ ਦੀ, ਪਰ ਅਸੀਂ ਘੇਰਾਂਗੇ ਨਹੀਂ, ਘੇਰਨ ਵਾਲੀ ਗੱਲ ਨਹੀਂ ਅਸੀਂ ਕਰਾਂਗੇ, ਸਿਰਫ ਸਵਾਲ ਆ, ਸਾਈਡ 'ਤੇ ਖੜਾਂਗੇ ਅਸੀਂ, ਕੋਈ ਰੋਕਾਂਗੇ ਨਹੀਂ। ਸਾਈਡ 'ਤੇ ਆਪਦੇ ਮੰਗ ਪੱਤਰ ਲੈ ਕੇ ਅਸੀਂ ਕਾਲੇ ਝੰਡੇ ਲੈ ਕੇ, ਆਪਦੇ ਜਥੇਬੰਦੀਆਂ ਦੇ ਝੰਡੇ ਲੈ ਕੇ ਅਸੀਂ ਖੜਾਂਗੇ ਤੇ ਅਸੀਂ ਆਪਦਾ ਰੋਸ ਪ੍ਰਗਟ ਕਰਾਂਗੇ।
ਹੰਸਰਾਜ ਹੰਸ ਬਾਰ-ਬਾਰ ਕਹਿੰਦੇ ਹੋ ਮੇਰਾ ਮੇਰਾ ਉਹਨਾਂ ਨੂੰ ਸੁਨੇਹਾ ਦੇ ਦਿਓ, ਕਿਸਾਨਾਂ ਨੂੰ ਮੇਰਾ ਸੁਨੇਹਾ ਦੇ ਦਿਓ। ਬਾਰ-ਬਾਰ ਉਹ ਕਹਿੰਦੇ ਮੈਨੂੰ ਘੇਰਦੇ ਐ, ਮੇਰੇ ਨਾਲ ਉਹਨਾਂ ਨੇ ਐਦਾਂ ਬੋਲੇ, ਉੱਦਾਂ ਬੋਲੇ, ਮੈਨੂੰ ਦੱਲਾ ਕਿਹਾ, ਮੈਨੂੰ ਪਤਾ ਨਹੀਂ ਕੀ ਕੀ ਕਿਹਾ, ਚੰਗੇ ਸ਼ਬਦ ਨਹੀਂ ਕਹੇ, ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਆਪਣੀਆਂ ਵੀਡੀਓ ਬਾਰ-ਬਾਰ ਜਾਰੀ ਕਰਕੇ ਕਹੀਆਂ ਔਰ ਉਹਨਾਂ ਨੇ ਦੋ ਤਰੀਕੇ ਦੀ ਵੀ ਜ਼ਿਕਰ ਕਰ ਦਿੱਤਾ, ਉਹਨਾਂ ਨੇ ਹੋਰ ਵੀ ਸਾਰੀਆਂ ਗੱਲਾਂ ਕੀਤੀਆਂ ਤੇ ਹਰ ਵਾਰ ਕਹਿੰਦੇ ਵੀ ਉਹਨਾਂ ਨੂੰ ਜਾ ਕੇ ਮੇਰਾ ਸੰਦੇਸ਼ ਦੇ ਦਿਓ, ਮੇਰੀ ਉਹਨਾਂ ਤੱਕ ਗੱਲ ਪਹੁੰਚਾ ਦਿਓ ਵੀ ਘੱਟੋ ਘੱਟ ਉਹ ਠਰਮੇ ਦੇ ਨਾਲ ਗੱਲ ਕਰਨ, ਇਹ ਤਰੀਕਾ ਨਹੀਂ ਹੈਗਾ ਸਵਾਲ ਪੁੱਛਣ ਦਾ।
ਨਹੀਂ, ਪਰ ਉਹਨਾਂ ਦੀ ਲੈਂਗੁਏਜ ਵੀ ਠੀਕ ਨਹੀਂ। ਕਿਸਾਨ ਤਾਂ ਅਨਪੜ੍ਹ ਹੋ ਸਕਦਾ, ਕੋਈ ਗਲਤ ਬੋਲ ਸਕਦਾ, ਕਿਸੇ ਦੇ ਮੂੰਹੋਂ ਨਿਕਲ ਸਕਦਾ। ਕਈ ਵਾਰ ਗਰਮੀ 'ਚ ਧੱਕੇ ਮਾਰਦੇ ਆ ਇਹ ਲੋਕ, ਉਹਨਾਂ ਦੇ ਵਰਕਰ ਉਹਨਾਂ ਨੂੰ ਧੱਕਾ ਮੁੱਕੀ ਕਰਦੇ ਆ, ਉਹਦੇ 'ਚ ਕੋਈ ਗਰਮ ਬੰਦਾ ਬੋਲ ਸਕਦਾ, ਪਰ ਇਹਨਾਂ ਨੂੰ ਆਪਦੀ ਸ਼ਬਦਾਵਲੀ ਮੈਂ ਜੁੱਤੀ ਫੇਰੂੰਗਾ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ? ਇਹ ਤਾਂ ਲੋ ਪੰਜ ਸਾਲ ਲੋਕਾਂ ਨੇ ਜਿਤਾ ਕੇ ਲੋਕ ਸਭਾ ਵਿੱਚ ਹੀ ਰਹੇ ਆ, ਕੋਈ ਇਹਨਾਂ ਨੇ ਮਸਲਾ ਨਹੀਂ ਉਠਾਇਆ। ਇਹੋ ਜਿਹੇ ਇਹਨਾਂ ਨੂੰ ਸ਼ਬਦਾਵਲੀ ਜਿਹੜੀ ਲੀਡਰਾਂ ਨੂੰ, ਜੇ ਲੀਡਰ ਗਲਤ ਸ਼ਬਦਾਵਲੀ ਬੋਲੂਗਾ ਤਾਂ ਸਾਡੇ ਬੰਦੇ ਵੀ ਫਿਰ ਗਲਤ ਉਹਦੇ ਮੂਹਰੇ ਬੋਲਣਗੇ। ਇਹਨਾਂ ਨੂੰ ਨਹੀਂ ਬੋਲਣੀ ਚਾਹੀਦੀ, ਇਹਨਾਂ ਨੂੰ ਠਰਮੇ 'ਚ ਰਹਿਣਾ ਚਾਹੀਦਾ। ਜੇ ਵੋਟਾਂ ਤਾਂ ਲੋਕਾਂ ਦੀਆਂ ਲੈਣੀਆਂ ਨੇ, ਉਹ ਲੋਕਾਂ ਨੂੰ ਤੁਸੀਂ ਗਾਲਾਂ ਕੱਢਦੇ ਹੋ, ਮੈਂ ਛਿੱਤਰ ਫੇਰੂੰਗਾ, ਫਿਰ ਤੁਹਾਨੂੰ ਵੋਟ ਕੌਣ ਪਾਊਗਾ?
ਜਿੱਥੋਂ ਤੱਕ ਗੱਲ ਕਰ ਲਈਏ, ਰਵਨੀਤ ਬਿੱਟੂ ਲੁਧਿਆਣਾ ਤੋਂ ਨੇ, ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਹੈ ਕਿ ਉਹ ਭੱਜਦੇ ਨਜ਼ਰ ਆਏ ਨੇ ਔਰ ਦਿਖਾਇਆ ਜਾ ਰਿਹਾ ਕਿ ਤੰਬੂ ਜਿਹੜੇ ਨੇ ਉਹ ਖਾਲੀ ਪਏ ਨੇ। ਐਵੇਂ ਦੀ ਕਈ ਵੀਡੀਓ ਲਗਾਤਾਰ ਜਿਹੜੀਆਂ ਨੇ ਆ ਰਹੀਆਂ ਨੇ। ਔਰ ਖਾਸ ਕਰਕੇ ਜੇ ਗੱਲ ਕਰੀਏ ਪਰਨੀਤ ਕੌਰ ਜਿਹੜੇ ਪਟਿਆਲਾ ਤੋਂ ਉਮੀਦਵਾਰ ਨੇ, ਚਾਹੇ ਕਿਸਾਨ ਉਹਨਾਂ ਦਾ ਲਗਾਤਾਰ ਵਿਰੋਧ ਕਰ ਰਹੇ, ਪਰ ਫਿਰ ਵੀ ਇੱਕ ਮਿੰਟ ਲਈ ਉਹ ਆਪਣੇ ਬੜੇ ਸਹਿਜ ਤਰੀਕੇ ਦੇ ਨਾਲ ਗੱਲ ਕਰਦੇ, ਕਹਿੰਦੇ ਵਿਰੋਧ ਕਰਨਾ ਉਹਨਾਂ ਦਾ ਹੱਕ ਹੈ, ਕਰ ਸਕਦੇ, ਸਵਾਲ ਪੁੱਛ ਸਕਦੇ ਹੈ, ਉਹਨਾਂ ਦਾ ਹੱਕ ਹੈ, ਕਰਨਗੇ। ਪਰ ਉਹ ਥੋੜਾ ਜਿਹਾ ਦੇਖਿਆ ਜਾਏ ਤੇ ਆਪਣੀ ਇੱਕ ਜਿਹੜੀ ਬਕਾਇਦਾ ਉਹਨਾਂ ਦਾ ਅੰਦਾਜ਼ ਹੈਗਾ ਉਹਦੇ ਵਿੱਚ ਗੱਲ ਕਰ ਰਹੇ, ਕੀ ਕਹਿਣਾ ਚਾਹੋਗੇ?
ਨਹੀਂ, ਠੀਕ ਆ, ਅਸੀਂ ਵੀ ਚਾਹੁੰਦੇ ਹਾਂ ਵੀ ਵਿਰੋਧ ਦਾ ਸਾਡਾ ਹੱਕ ਆ, ਅਸੀਂ ਪ੍ਰਦਰਸ਼ਨ ਕਰਨਾ, ਅਸੀਂ ਮੰਗਾਂ ਮੰਨਣੀ ਮੰਗਵਾਉਣੀਆਂ ਨੇ। ਅੱਜ ਇਹ ਪਾਰਟੀ ਆ ਸੱਤਾ 'ਚ, ਕੱਲ੍ਹ ਨੂੰ ਦੂਜੀ ਆ ਗਈ, ਅਸੀਂ ਦੂਜੀ ਦੇ ਮੂਹਰੇ ਵੀ ਅਸੀਂ ਇਹੀ ਕੁਛ ਕਰਨਾ। ਪਰ ਇਹਨਾਂ ਨੂੰ ਲੀਡਰਾਂ ਨੂੰ ਆਪਦੀ ਜਿਹੜਾ ਸੱਭਿਆਚਾਰ ਕਾਇਮ ਰੱਖਣਾ ਚਾਹੀਦਾ ਅਤੇ ਇਹਨਾਂ ਨੂੰ ਬੜਾ ਨਰਮੀ ਨਾਲ ਪੇਸ਼ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਅਸੀਂ ਚੁਣ ਕੇ ਭੇਜਣਾ, ਇਹਨਾਂ ਤੋਂ ਸਾਡੀਆਂ ਆਸਾਂ ਨੇ। ਜੇ ਇਹਨਾਂ ਨੂੰ ਅੱਜ ਅਸੀਂ ਵਿਰੋਧ ਨਹੀਂ ਕਰਾਂਗੇ ਤਾਂ ਇਹ ਸਾਡੀ ਗੱਲ ਉੱਥੇ ਨਹੀਂ ਉਠਾਉਣਗੇ, ਅਤੇ ਇਸ ਲਈ ਇਹਨਾਂ ਨੂੰ ਹਲੀਮੀ ਨਾਲ ਵਰਤਣਾ ਚਾਹੀਦਾ। ਅੱਗੇ ਜੇ ਤੁਸੀਂ ਹਲੀਮੀ ਨਾਲ ਤੁਸੀਂ ਕੋਈ ਬੋਲੋਗੇ ਤਾਂ ਅਗਲਾ ਵੀ ਹਲੀਮੀ ਨਾਲ ਬੋਲੂਗਾ। ਜੇ ਤੁਸੀਂ ਅੱਗੇ ਗਰਮੀ ਨਾਲ ਤੁਹਾਡੇ ਕੋਈ ਵਰਕਰ ਬੋਲਦੇ, ਹੋ ਸਕਦਾ ਹੋਵੇ ਵੀ ਸ਼ਾਇਦ ਹੰਸਰਾਜ ਹੰਸ ਜੀ ਆਪ ਨਾ ਗਰਮੀ ਨਾਲ ਬੋਲਦੇ ਹੋਣ, ਉਹਨਾਂ ਦੇ ਵਰਕਰ ਕੁਛ ਗਲਤ ਬੋਲਦੇ ਹੋਣ ਲੋਕਾਂ ਨੂੰ ਵਿੱਚ ਖੜ੍ਹੇ ਵੀ ਤੁਹਾਨੂੰ ਦੇਖਾਂਗੇ, ਆਹ ਕਰਾਂਗੇ, ਉਸੇ ਤਰ੍ਹਾਂ ਫਿਰ ਉਹ ਲੋਕ ਜਿਹੜੇ ਆ ਕਿਸਾਨ ਉਹ ਬੋਲਣ ਲੱਗ ਜਾਂਦੇ ਆ, ਨਾਈਟ ਹੋ ਜਾਂਦੇ ਆ। ਇਹਨਾਂ ਨੂੰ ਹਲੀਮੀ ਵਰਤਣੀ ਚਾਹੀਦੀ। ਅਸੀਂ ਵੀ ਆਪਦੇ ਵਰਕਰਾਂ ਨੂੰ ਕਹਿ ਤਾ ਵੀ ਕੋਈ ਧੱਕਾ ਮੁੱਕੀ ਇਹੋ ਜਿਹਾ ਕੁਛ ਨਹੀਂ ਕਰਨਾ, ਸਾਈਡ 'ਤੇ ਖੜ੍ਹ ਕੇ ਤੁਸੀਂ ਸਵਾਲ ਕਰ ਲਓ, ਤੁਸੀਂ ਆਪਦਾ ਰੋਸ ਕਰ ਲਓ।
ਬਾਰਾਂ ਚੌਦਾਂ ਦਿਨ ਰਹਿ ਗਏ ਸਾਰੇ ਦੇ ਸਾਰੇ ਜੀ, ਵੋਟਾਂ ਪੈ ਜਾਣੀਆਂ। ਬਾਰਾਂ ਚੌਦਾਂ ਦਿਨਾਂ ਦਾ ਹੁਣ ਤੁਹਾਡਾ ਪਲਾਨ ਕੀ ਹੈਗਾ, ਖਾਸ ਕਰਕੇ ਕਿਉਂਕਿ ਸਵਾਲ ਤਾਂ ਤੁਸੀਂ ਲਗਾਤਾਰ ਕਿਸਾਨਾਂ ਨੇ ਜਾਰੀ ਕੀਤੇ ਹੀ ਹੋਏ ਹੈ, ਪੁੱਛ ਹੀ ਰਹੇ ਹੋ ਆਲਰੇਡੀ ਕਿ ਜਿਹੜਾ ਵੀ ਕੋਈ ਕੈਂਡੀਡੇਟ ਆ ਗਿਆ ਉਹਨੂੰ ਪੁੱਛਾਂਗੇ ਜ਼ਰੂਰ ਇੱਕ ਵਾਰੀ ਵੀ ਤੂੰ ਕੀ ਕੀਤਾ ਸਾਡੇ ਵਾਸਤੇ ਤੇ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਕੀ ਕਰੋਗੇ, ਸਾਡੀ ਆਵਾਜ਼ਾਂ ਚੁੱਕੋਗੇ ਜਾਂ ਨਹੀਂ ਚੁੱਕੋਗੇ?
ਅਸੀਂ ਇੱਕੀ ਤਰੀਕ ਪਹਿਲਾਂ ਟਾਰਗੇਟ ਕੀਤਾ ਹੋਇਆ ਸੀ ਜਗਰਾਉਂ ਮੰਡੀ, ਉੱਥੇ ਅਸੀਂ ਦਿਖਾਵਾਂਗੇ ਵੀ ਹਜ਼ਾਰਾਂ ਕਿਸਾਨ, ਸਾਡੀ ਪੰਜਾਹ ਹਜ਼ਾਰ ਸੱਠ ਹਜ਼ਾਰ ਤੋਂ ਉੱਪਰ ਤਾਂ ਲਿਸਟ ਬਣ ਗਈ ਆ। ਉਹ ਅਸੀਂ ਲੰਗਰਾਂ ਦੇ ਇੰਤਜ਼ਾਮ, ਹੋਰ ਇੰਤਜ਼ਾਮਾਂ 'ਚ ਮੇਰੀ ਵੀ ਉਹ 'ਚ ਡਿਊਟੀ ਲੱਗੀ ਹੋਈ ਆ, ਅਤੇ ਉਹ ਇੱਕੀ ਤੱਕ ਤਾਂ ਅਸੀਂ ਉਹ ਭੁਗਤਾਵਾਂਗੇ ਉੱਥੇ, ਅਸੀਂ ਪੂਰੇ ਬੰਦੇ ਸਾਡੇ ਜਾਣੇ ਆ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਹੈਗਾ ਹੀ ਆ ਵੀ ਉਵੇਂ ਸਵਾਲ ਚੱਲੀ ਜਾਣਗੇ ਅਤੇ ਲੋਕਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਲਾਮਬੰਦ ਕਰੀਏ ਅਤੇ ਲੋ ਇੱਕ ਨਵੀਂ ਸਟ੍ਰੈਟਜੀ ਇਹ ਵੀ ਕਰੀਏ ਵੀ ਤੁਸੀਂ ਜਾਓ ਹੀ ਨਾ ਇਹਨਾਂ ਦੇ ਇਕੱਠਾਂ 'ਚ, ਲੋਕਾਂ ਨੂੰ ਇਹ ਕਹੀਏ ਵੀ ਤੁਸੀਂ ਜਾਓ ਹੀ ਨਾ, ਮੂਹਰੇ ਨਾ ਜਾਓ। ਪਰ ਅਸੀਂ ਇਹੀ ਇਹ ਵੀ ਜ਼ਰੂਰ ਕਹਾਂਗੇ ਵੀ ਹਿੰਸਕ ਨਹੀਂ ਹੋਣਾ। ਬਸ ਇਹ ਜੇ ਚਾਹੁੰਦੀ ਆ ਭਾਜਪਾ ਸਾਨੂੰ ਉਕਸਾ ਕੇ ਹਿੰਸਕ ਕਰਨਾ, ਉੱਥੇ ਵੀ ਇਹੀ ਉਕਸਾਉਂਦੀ ਸੀ ਸਾਨੂੰ, ਕਦੇ ਰੋੜੇ ਮਾਰਦੇ ਸੀ, ਕਦੇ ਕੁਛ ਮਾਰਦੇ ਸੀ, ਪਰ ਅਸੀਂ ਹਿੰਸਕ ਨਹੀਂ ਹੋਏ। ਅਸੀਂ ਵੀ ਹੁਣ ਇਹੀ ਦੁਬਾਰਾ ਉਹਨਾਂ ਨੂੰ ਐਜੂਕੇਟ ਕਰ ਰਹੇ ਹਾਂ ਆਪਦੇ ਵੀਰਾਂ ਨੂੰ, ਕਿਸਾਨਾਂ ਨੂੰ, ਵੀ ਆਪਾਂ ਹਿੰਸਕ ਨਹੀਂ ਹੋਣਾ। ਭਾਜਪਾ ਚਾਹੁੰਦੀ ਆ ਵੀ ਇਹ ਵੋਟਾਂ ਅੱਗੇ ਕਰਾ ਦਈਏ, ਕਹਿਣ ਵੀ ਡਿਸਟਰਬ ਸਟੇਟ ਹੈਗੀ ਆ, ਸਟੇਟ ਆ ਤੇਰਾਂ, ਇਹ ਤਾਂ ਹਾਰੇ ਰਹੇ ਨੇ, ਇਹਨਾਂ ਨੂੰ ਕੋਈ ਫਾਇਦਾ ਤਾਂ ਹੋਣਾ ਹੀ ਨਹੀਂ ਪੀ ਐਮ ਲਈ, ਉਲਟੇ ਪੈਣੀਆਂ ਨੇ। ਅਤੇ ਇਸ ਲਈ ਕਿਸਾਨਾਂ ਨੂੰ ਬੇਨਤੀ ਕਰਾਂਗੇ ਵੀ ਹਿੰਸਕ ਨਾ ਹੋਵੋ, ਆਰਾਮ ਨਾਲ ਇਹਨਾਂ ਤੋਂ ਸਵਾਲ ਪੁੱਛੋ।
ਜਿਹੜੇ ਕੱਲ੍ਹ ਪਰਸੋਂ ਦੇ ਵਿੱਚ ਤੁਹਾਡੇ ਕੈਂਡੀਡੇਟਸ ਜਿਹੜੇ ਨੇ ਉਹ ਫੜੇ ਗਏ ਸੀ, ਗ੍ਰਿਫਤਾਰੀਆਂ ਹੋ ਗਈਆਂ ਸੀਗੀਆਂ ਵਿਰੋਧ ਕਰਨ, ਵਾਪਸ ਆ ਗਏ, ਉਹਨਾਂ ਦਾ ਕੀ ਸਟੇਟਸ ਹੈ ਇਸ ਟਾਈਮ?
ਉਹ ਛੱਡ ਦਿੰਦੇ ਹੁੰਦੇ ਆ, ਅਸੀਂ ਛਡਵਾ ਲੈਂਦੇ ਹਾਂ। ਜੇ ਕੋਈ ਫੜ ਕੇ ਰੱਖਦਾ ਤਾਂ ਅਸੀਂ ਐਸ ਐਸ ਪੀ ਦੇ ਜਾਂ ਉਹਦੇ ਮੂਹਰੇ ਧਰਨਾ ਦੇ ਦਿੰਦੇ ਹਾਂ, ਉਹ ਅਸੀਂ ਉਹ ਛਡਵਾ ਲੈਂਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਇਹ ਸਾਡੇ ਨਾਲ ਸੀਗੇ ਹਰਿੰਦਰ ਲੱਖੋਵਾਲ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਸਾਡੇ ਨਾਲ। ਤੁਹਾਨੂੰ ਦੱਸ ਦਈਏ ਕਿ ਬੜੇ ਐਕਸਪਲੇਨ ਕਰਕੇ ਇਹਨਾਂ ਨੇ ਆਪਣੀ ਗੱਲ ਰੱਖੀ ਹੈ ਔਰ ਬੇਸਿਕਲੀ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਕੈਡਰ ਨੂੰ ਤਾਂ ਸਮਝਾ ਹੀ ਰਹੇ ਹਾਂ, ਪਰ ਨਾ ਨਾ ਕਰਦੇ ਇਹਨਾਂ ਲੀਡਰਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਸਵਾਲ ਉਹਨਾਂ ਨੂੰ ਲੈਣੇ ਪੈਣਗੇ, ਜਵਾਬ ਉਹਨਾਂ ਨੂੰ ਦੇਣੇ ਪੈਣਗੇ, ਕਿਉਂਕਿ ਅੱਜ ਤੱਕ ਉਹਨਾਂ ਨੂੰ ਜਵਾਬ ਦੇਣ ਦੀ ਆਦਤ ਨਹੀਂ ਰਹੀ ਹੈ। ਪਰ ਉਹਨਾਂ ਨੇ ਕਿਹਾ ਕਿ ਜਗਰਾਉਂ ਰੈਲੀ ਵਿੱਚ ਵੀ ਪੰਜਾਹ ਸੱਠ ਹਜ਼ਾਰ ਕਿਸਾਨਾਂ ਦੀ ਸਾਡੇ ਕੋਲ ਲਿਸਟ ਬਣ ਚੁੱਕੀ ਹੈ, ਜਿਹੜੀ ਕਿ ਲਿਸਟ ਉਹਨਾਂ ਨੇ ਖਾਸ ਕਰਕੇ ਲੱਖੋਵਾਲ ਸਾਹਿਬ ਨੇ ਕਿਹਾ ਕਿ ਮੇਰੀ ਵੀ ਡਿਊਟੀ ਉੱਥੇ ਲੱਗੀ ਹੈ, ਅਸੀਂ ਲੰਗਰ ਵੀ ਲਾਵਾਂਗੇ, ਲੋਕਾਂ ਨੂੰ ਇਕੱਠਾ ਕਰਾਂਗੇ, ਉਹਨਾਂ ਨੂੰ ਕਹਾਂਗੇ ਹਿੰਸਕ ਨਹੀਂ ਹੋਣਾ ਪਰ ਸਵਾਲ ਕਰੋ। ਕਹਿੰਦੇ ਬਾਰਾਂ ਪੰਦਰਾਂ ਦਿਨ ਰਹਿ ਗਏ, ਕੋਈ ਗੱਲ ਨਹੀਂ, ਪਰ ਅਸੀਂ ਲਗਾਤਾਰ ਸਵਾਲ ਕਰਦੇ ਰਵਾਂਗੇ, ਕਿਉਂਕਿ ਨਾ ਨਾ ਕਰਦੇ ਜੋ ਮਰਜ਼ੀ ਹੋਵੇ, ਸਵਾਲਾਂ ਦਾ ਜਵਾਬ ਤਾਂ ਇਹਨਾਂ ਲੀਡਰਾਂ ਨੂੰ ਦੇਣਾ ਪਏਗਾ। ਭਾਰਤੀ ਜਨਤਾ ਪਾਰਟੀ ਨੂੰ ਨਹੀਂ ਵੋਟ ਪਾਣੀ, ਇਸ ਚੀਜ਼ ਦਾ ਐਸਕੇਐਮ ਦਾ ਐਲਾਨ ਹਜੇ ਤੱਕ ਬਰਕਰਾਰ ਹੈ। ਬਾਕੀ ਉਹ ਕਹਿੰਦੇ ਕਿ ਜਿਹੜਾ ਵੀ ਕੋਈ ਜਿੱਤਣ ਵਾਲਾ ਦੂਜੀ ਕੋਈ ਵੀ ਪਾਰਟੀ ਹੋਏ, ਉਹਨੂੰ ਵੋਟ ਪਾ ਦਿਓ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਉਹਨਾਂ ਨੇ ਸਵਾਲ ਅੱਜ ਗਿਆਰਾਂ ਉਹਦੇ ਲਈ ਵੀ ਜਾਰੀ ਕੀਤੇ, ਪਰ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਹਜੇ ਸਮਾਂ ਪਿਆ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਜਿਹੜਾ ਹੈ ਉਹ ਕਰ ਲਵਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।